ਕੈਨੇਡਾ ਜਾਣਾ ਸੀ ਉਹਨੇ, ਕਹਿੰਦੀ ਡੈਡੀ ਮੈਂ ਤੈਨੂੰ ਦਿਖਾਊਂ ਕੈਨੇਡਾ, ਕੈਨੇਡਾ ਦਿਖਾਊਂ ਤੈਨੂੰ ਡੈਡੀ, ਫੇਰ ਕਰਨਾ। ਮੈਂ ਤਾਂ ਪੜ੍ਹਾ ਲਿਖਾ ਕੇ ਵੱਡੀ ਕਰੀ ਸੀ, ਮੈਂ ਤਾਂ ਆਈਲੈਟਸ ਕਰਾਇਆ ਸੀ, ਸਾਰਾ ਕੁਝ ਕਰਾ।
ਨਾਮ ਆ ਤੇ ਕੀ ਘਟਨਾ ਵਾਪਰੀ ਤੇ ਕਿਹੜੇ ਪਿੰਡ ਦੀ ਹੈ ਜੀ ਇਹ?
ਮੈਂ ਕਰਮਜੀਤ ਸਿੰਘ, ਸਰਪੰਚ ਸਾਬਕਾ ਜੰਗੀਆਂ ਤੋਂ। ਸਾਡੇ ਪਿੰਡੋਂ ਰਿਸ਼ਤੇਦਾਰੀ ਹੈ ਲੱਖੇ ਦੀ, ਲੱਖੇ ਪਿੰਡ ਦੀ ਕੁੜੀ ਹੈ। ਇਹਦਾ ਕੁੜੀ ਦਾ ਪਰਿਵਾਰ ਬਹੁਤ ਨਰਮ ਹੈ। ਕੁੜੀ ਦੀ ਮੈਰਿਜ ਹੋਈ ਨੂੰ ਹਜੇ ਤਕਰੀਬਨ 20 ਕੁ ਦਿਨ ਹੀ ਹੋਏ ਹੈ ਤੇ ਇਹਨਾਂ ਨੇ ਰਾਤ ਸਹੁਰੇ ਆਲਿਆਂ ਨੇ, ਸੋਈ ਆਲਿਆਂ ਨੇ ਕੁੜੀ ਦੇ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਹੈ ਵੀ ਕਾਰਵਾਈ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਹੈ, ਗਾਹਾਂ ਨੂੰ ਨਹੀਂ ਇਹੋ ਜਿਹੀ ਘਟਨਾ ਵਾਪਰਨੀ ਚਾਹੀਦੀ।
ਕਿਹੜੇ ਪਿੰਡ ਵਿਆਹੀ ਸੀ ਇਹ?
ਨਾਰਾਇਣਗੜ੍ਹ ਸੋਹੀਆਂ।
ਕੀ ਕੋਈ
ਟੱਲੇਵਾਲ ਥਾਣਾ।
ਪਹਿਲਾਂ ਵੀ ਕੋਈ ਮਸਲਾ ਸੀ ਕੋਈ ਦਾਜ ਦਹੇਜ ਨੂੰ ਲੈ ਕੇ ਜੀ?
ਪਹਿਲਾਂ ਮੰਗਦੇ ਸੀ, ਕਹਿੰਦਾ ਕਿਤੇ ਕੁਛ ਮੰਗ ਲੈਂਦੇ ਸੀ। ਵਿਆਹ ਤੋਂ ਪਹਿਲਾਂ ਵੀ ਉਹਨਾਂ ਨੇ ਚੰਦੀ ਕੁਛ ਜ਼ਮੀਨ ਵਗੈਰਾ ਲਿਖਾਈ ਵੀ ਹੈ ਤੇ ਹੁਣ ਵੀ ਪੈਸੇ ਦੀ ਮੰਗ ਕਰਦੇ ਸੀ। ਉਹਦਾ ਵੀਜ਼ਾ ਕੁੜੀ ਦਾ ਆਇਆ ਬਸ।
ਕਿੰਨੇ ਭੈਣ ਭਰਾ ਸੀ ਜੀ ਇਹ ਲੜਕੇ ਦੇ?
ਇਹ ਦੋ ਭੈਣ ਭਰਾ।
ਕੀ ਲੱਗਦਾ ਜੀ, ਇਹ ਕਤਲ ਹੈ ਜੀ?
ਕਤਲ ਹੈ, ਬਿਲਕੁਲ ਕਤਲ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਕਹਿੰਦੇ ਹਾਂ, ਕਹਿੰਦਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੇਜਿੰਦਰ ਸਿੰਘ ਹੈ ਜੀ, ਸਰਪੰਚ ਨਾਰਾਇਣਗੜ੍ਹ ਸੋਹੀਆਂ।
ਸਰਪੰਚ ਸਾਹਿਬ, ਕੀ ਮਾਮਲਾ? ਅੱਜ ਪੋਸਟਮਾਰਟਮ ਦੇ ਇੱਕ ਮਾਮਲੇ ਤੇ ਆਏ ਹੋ, ਇੱਕ ਮਰਡਰ ਕੇਸ ਦੇ ਸੰਬੰਧ ਵਿੱਚ ਕੀ ਮਾਮਲਾ, ਕੀ ਕਹਿਣਾ ਚਾਹੋਗੇ?
ਸਾਡੇ ਨੇੜੇ ਹੀ ਘਰ ਆ ਜੀ, ਗਵਾਂਢ ਹੀ। ਤੇ 24-25 ਦਿਨ ਹੀ ਹੋਇਆ ਮੁੰਡੇ ਨੂੰ ਵਿਆਹੇ ਨੂੰ। 8 ਤਰੀਕ, 8ਵੇਂ ਮਹੀਨੇ ਦੀ ਕੀ ਕਹਿੰਦੇ 24 ਤਰੀਕ ਨੂੰ ਵਿਆਹਿਆ, 25 ਨੂੰ। ਤੇ ਉਹ ਰਾਤ 2:30 ਵਜੇ ਜਦੋਂ ਮੋਟਰਸਾਈਕਲ ਲੈ ਕੇ ਉਹ ਘਰੋਂ ਗਿਆ, ਘਰਦਿਆਂ ਨੂੰ ਉਹਨਾਂ ਦਿਆਂ ਨੂੰ ਉਦੋਂ ਪਤਾ ਲੱਗਿਆ। ਉਦੋਂ ਬਾਅਦ ਉਹਨਾਂ ਨੇ ਮੈਨੂੰ ਦਬਾ ਦਬ ਬੁਲਾ ਲਿਆ। ਅੰਦਰ ਜਦੋਂ ਦੇਖਿਆ, ਉਹ ਕੁੜੀ ਦਾ ਕੀ ਕਹਿੰਦੇ ਆ, ਬਾਹਰ ਕਰਿਆ ਵੇ ਸੀਗੇ, ਕੋਈ ਗਲ ਗੁਲ ਘੁੱਟ ਕੇ ਮਾਰੇ ਵੀ, ਉਹ ਮਰੀ ਵੀ ਸੀਗੀ ਉਦੋਂ। ਚਲੋ ਮੈਂ ਵੀ ਜਾ ਕੇ ਦੇਖੀ ਜੀ, ਉਦੋਂ ਹੈ ਨਹੀਂ ਸੀਗੀ ਉਹ। ਉਦੋਂ ਜਦ ਹੀ ਮੈਂ SHO ਨੂੰ ਫੋਨ ਲਾਇਆ, SHO ਨੇ ਕੀ ਕਹਿੰਦੇ ਆ ਨੰਬਰ ਉਹਦਾ ਟਰੇਸ ਕਰਕੇ ਦਾ ਉਹ ਟੱਲੇਵਾਲ ਦੇ ਪੁਲ ਤੋਂ ਫੜ ਲਿਆ ਉਹਨਾਂ ਨੇ।
ਮੁੰਡਾ ਫੜ ਲਿਆ ਜੀ?
ਹਾਂ, ਮੁੰਡਾ ਫੜ ਲਿਆ ਜੀ। ਉਹ ਵੀ ਨਹਿਰ 'ਚ ਛਾਲ ਮਾਰਦਾ ਸੀ ਉਦੋਂ ਮੌਕੇ ਤੇ, ਉਦੋਂ ਹੀ ਦਬਾ ਦਬ ਉਹਨਾਂ ਨੇ ਫੜ ਲਿਆ। ਹੋਰ ਨਹੀਂ ਕੋਈ ਰੋਲ ਕਿਸੇ ਘਰ ਦਾ ਜੀ।
ਇਕੱਲੇ ਮੁੰਡੇ ਦਾ ਹੀ ਹੈ ਜੀ?
ਮੁੰਡੇ ਦਾ ਹੀ ਹੈ ਇਕੱਲੇ ਦਾ।
ਕੀ ਨਾਮ ਆ ਮੁੰਡੇ ਦਾ ਜੀ?
ਮੁੰਡੇ ਦਾ ਹਰਮਨ, ਹਰਮਨ ਸਿੰਘ।
ਮੈਂ SHO Tallewal Nirmaljit Singh.
ਸਾਡੇ ਸੁਬਾਹ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਮ੍ਰਿਤਕ ਲੜਕੀ ਦੇ ਪਿਤਾ ਅਜਮੇਰ ਸਿੰਘ ਨੇ ਆਪਣਾ ਬਿਆਨ ਮੇਰੇ ਕੋਲ ਤਹਿਰੀਰ ਕਰਵਾਇਆ ਕਿ ਐਂ ਕਰਕੇ ਮੇਰੀ ਕੁੜੀ ਨੂੰ ਉਹਦੇ ਸਹੁਰਿਆਂ ਨੇ ਮਾਰ ਦਿੱਤਾ। ਅਸੀਂ ਮੌਕੇ ਤੇ ਜਾ ਕੇ ਉਹਨੂੰ ਨਾਲ ਲੈ ਕੇ ਜਦੋਂ ਮੌਕੇ ਤੇ ਗਏ, ਉੱਥੇ ਜਾ ਕੇ ਪੂਰੇ ਕਾਇਦੇ ਕਾਨੂੰਨ ਨਾਲ ਸਾਰਾ ਉੱਥੋਂ ਐਵੀਡੈਂਸ ਕਲੈਕਟ ਕਰਕੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਸੀ ਤੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਸੀ। ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਬਾਕੀ ਅਗਲੀ ਗੱਲ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਵਾਂਗੇ ਤੇ ਇਹਦੇ ਤੇ ਮੁਕੱਦਮਾ ਨੰਬਰ 43 ਮਿਤੀ ਅੱਜ ਦੀ 2024 ਅਧੀਨ ਧਾਰਾ 103 ਦਰਜ ਰਜਿਸਟਰ ਹੋਇਆ। ਨਹੀਂ, ਹਾਲੇ ਤੱਕ ਕੋਈ ਅਰੈਸਟ।